ਦਲਜੀਤ ਸਿੰਘ, ਜਿੱਥੇ ਕਹਿ ਲਓ ਕਿ ਫਰਾਂਸ ਵਿੱਚ, ਯੂਰਪ ਦੇ ਕਈ ਦੇਸ਼ਾਂ ਵਿੱਚ ਕਿਸਾਨ ਅੰਦੋਲਨ ਚੱਲਦਾ ਪਿਆ, ਉੱਥੇ ਹੀ ਭਾਰਤ ਵਿੱਚ ਕਹਿ ਲਓ ਕਿ ਪੰਜਾਬ, ਹਰਿਆਣਾ ਅਤੇ ਭਾਰਤ ਦੇ ਕਈ ਸਟੇਟਾਂ ਵਿੱਚ ਵੀ ਕਿਸਾਨ ਅੰਦੋਲਨ ਦੁਬਾਰਾ ਖੜਾ ਹੋ ਗਿਆ, ਕਿਸਾਨ ਅੰਦੋਲਨ ਦੁਬਾਰਾ ਭਖ ਗਏ ਹੈ। ਇਸੇ ਦੌਰਾਨ ਕਹਿ ਲਓ ਕਿ ਕਾਫੀ ਲੋਕ ਨੇ, ਜਿੱਦਾਂ ਕਿ ਬੀਤੇ ਦਿਨ ਆਪਾਂ ਇੱਕ ਵੀਡੀਓ ਦੇਖੀ ਸੀ, ਗੱਡੀ ਵਿੱਚ ਬੈਠੀ ਇੱਕ ਕੁੜੀ ਕਹਿ ਲਓ ਕਿ ਗਲਤ ਇਸ਼ਾਰੇ ਕਰਦੀ ਵੀ ਸੀ ਕਿਸਾਨਾਂ ਨੂੰ। ਇਸੇ ਤਰੀਕੇ ਨਾਲ ਕਈ ਤਰ੍ਹਾਂ ਦੀਆਂ ਹੋਰ ਘਟਨਾਵਾਂ ਆਪਾਂ ਦੇਖੀਆਂ ਨੇ। ਜੇ ਗੱਲ ਕਰੀਏ ਤਾਂ ਪੂਰੇ ਭਾਰਤ ਵਿੱਚ ਤਾਂ ਕਈ ਲੋਕ ਜਾਂ ਕਹਿ ਲਓ ਕਿ ਪੜ੍ਹੇ ਲਿਖੇ ਲੋਕ ਜਾਂ ਆਮ ਲੋਕ, ਨੌਜਵਾਨ ਲੋਕ ਜਾਂ ਕਈ ਤਰ੍ਹਾਂ ਵਰਗਾਂ ਦੇ ਲੋਕ ਵੀ ਲਗਾਤਾਰ ਕਿਸਾਨਾਂ ਦਾ ਵਿਰੋਧ ਕਰ ਰਹੇ ਨੇ ਕਿ ਕਿਸਾਨਾਂ ਦਾ ਕਹਿ ਲਓ ਕਿ ਨਿੱਜੀ ਹਿੱਤ ਨੇ ਦੇ ਪਿੱਛੇ। ਉਹ ਸਾਰੇ ਲੋਕਾਂ ਦਾ ਜੋ ਕਿਸਾਨਾਂ ਨੂੰ ਟਰੋਲ ਕਰਦੇ ਪਏ ਨੇ, ਉਹਨਾਂ ਬਾਰੇ ਕੀ ਕਹੋਗੇ ਤੁਸੀਂ?
ਦੇਖੋ, ਜਿਹੜਾ ਇੱਕ ਝੂਠਾ ਰਾਸ਼ਟਰਵਾਦ ਹੁੰਦਾ ਨਾ, ਜੋ ਭਾਰਤ ਦੀ ਜਿਹੜੀ ਆਵਾਮ ਹੈ ਉਹਨਾਂ ਦੇ ਦਿਮਾਗਾਂ ਤੇ ਦਿਲਾਂ ਦੇ ਵਿੱਚ ਫਿੱਟ ਕੀਤਾ ਗਿਆ, ਇਹ ਉਹਦੇ ਸਾਰੇ ਨਤੀਜੇ ਨੇ। ਤੁਸੀਂ ਹੁਣ ਦੇਖੋ ਕਿ ਇਹ ਉਹੀ ਸਿੱਖ ਨੇ, ਉਹੀ ਕਿਸਾਨ ਨੇ ਜਿਹੜੇ ਜਦੋਂ ਬਾਹਰਲੀਆਂ ਸਟੇਟਾਂ ਦੇ ਵਿੱਚ ਆਫਤਾਂ ਆ ਜਾਂਦੀਆਂ ਤੇ ਉੱਥੇ ਜਾ ਕੇ ਲੰਗਰ ਲਾ ਦਿੰਦੇ ਨੇ। ਫਿਰ ਇਹ ਜਿਹੜੀ ਕੁੜੀ ਇਸ਼ਾਰੇ ਕਰਨ ਵਾਸਤੇ ਉਂਗਲੀਆਂ ਸੈਂਟਰ ਵਾਲੀਆਂ ਉਂਗਲੀਆਂ ਖੜੀਆਂ ਕਰ ਰਹੀ ਸੀ, ਤੇ ਇਹੋ ਜਿਹੀਆਂ ਕੁੜੀਆਂ ਦੇ ਫਿਰ ਦੋਨੋਂ ਹੱਥ ਜੁੜੇ ਹੁੰਦੇ ਆ ਕਿ ਪ੍ਰਸ਼ਾਦਾ ਦੇ ਦਿਓ ਜੀ, ਜਾਂ ਫਿਰ ਜੋ ਤੁਸੀਂ ਵੰਡ ਰਹੇ ਹੋ, ਜੋ ਕਰ ਰਹੇ ਹੋ, ਉਹ ਇੱਧਰ ਵੀ ਕਿਰਪਾ ਕਰੋ। ਸੋ ਮਤਲਬ ਕਹਿਣ ਦਾ ਭਈ ਕਿੱਡੇ ਅਹਿਸਾਨ ਫਰਾਮੋਸ਼ ਇਹ ਲੋਕ ਹੈਗੇ ਨੇ, ਜੋ ਮਤਲਬ ਕਿ ਆਪਣਾ ਅੰਨਦਾਤਾ ਜਿਹਨੂੰ ਕਿਹਾ ਜਾਂਦਾ। ਹੁਣ ਇਹ ਬੀਬੀ ਨੂੰ ਇਹ ਜਿਹੜੀ ਉਂਗਲੀਆਂ ਕੱਢ ਰਹੀ ਹੈ, ਤੇ ਮੈਨੂੰ ਨਹੀਂ ਲੱਗਦਾ ਵੀ ਇਹਦਾ ਕੋਈ ਖਾਨਦਾਨ ਕੋਈ ਬਹੁਤਾ ਵਧੀਆ ਹੋਣਾ। ਇਹ ਸਿੱਖਿਆ ਜਿਹੋ ਜਿਹੀ ਮਿਲੀ ਹੁੰਦੀ ਹੈ ਨਾ ਪਰਿਵਾਰ ਦੇ ਵਿੱਚੋਂ, ਉਹੋ ਹੀ ਫਿਰ ਇਸ਼ਾਰਿਆਂ ਦੇ ਵਿੱਚ ਰੂਪ ਦੇ ਵਿੱਚ ਬਾਹਰ ਆਉਂਦੀ ਹੈ। ਜਿਵੇਂ ਉਹ ਗਾਲਾਂ ਕੱਢ ਰਹੀ ਹੈ, ਜਿਵੇਂ ਗੰਦੀਆਂ ਗਾਲਾਂ ਕਿਸਾਨ ਬਜ਼ੁਰਗ ਸੀ ਉਹ ਅੱਗੇ ਉਹਨਾਂ ਨੂੰ ਕੱਢ ਰਹੀ ਹੈ। ਸੋ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਉਹ ਆਪਣੇ ਜਿਹੜਾ ਉਹਦਾ ਪਿਤਾ, ਉਹਦਾ ਫਾਦਰ ਹੋਣਾ, ਉਹਨੂੰ ਵੀ ਕਿਤੇ ਇਹੀ ਸ਼ਬਦਾਂ ਦੇ ਨਾਲ ਬੁਲਾਉਂਦੀ ਹੋਣੀ ਹੈ, ਤੇ ਜੇ ਕਿਤੇ ਉਹ ਝਿੜਕਦਾ ਹੋਣਾ, ਕੋਈ ਗੱਲ ਤੋਂ ਰੋਕਦਾ ਹੋਣਾ, ਤੇ ਉਹਨੂੰ ਵੀ ਮੈਨੂੰ ਲੱਗਦਾ ਇਹ ਸੈਂਟਰ ਵਾਲੀ ਉਂਗਲੀ ਉਹ ਦਿਖਾਉਂਦੀ ਹੋਣੀ ਕੱਢ ਕੇ। ਸੋ ਇਹ ਸਿੱਖਿਆ ਤੋਂ ਪਤਾ ਲੱਗਦਾ। ਆ ਜਿਹੜੀ ਸੈਂਟਰ ਵਾਲੀ ਉਂਗਲੀ ਹੈ ਨਾ, ਮੈਂ ਤੁਹਾਨੂੰ ਸਹੀ ਗੱਲ ਦੱਸਾਂ ਵੀ ਇਹ ਭਾਰਤ ਦੀ ਸੰਸਕ੍ਰਿਤੀ ਦੇ ਵਿੱਚ ਨਹੀਂ ਹੈਗੀ ਇਹ। ਜੇ ਆਪਾਂ ਕਿਤੇ ਮੰਦੀ ਸ਼ਬਦਾਵਲੀ ਦੀ ਗੱਲ ਕਰ ਲਈਏ, ਇਸ਼ਾਰੇ ਵੈਸਟ ਤੋਂ ਆਏ ਨੇ। ਸੋ ਨਾ ਤੁਹਾਨੂੰ ਇਹਨਾਂ ਉਂਗਲੀਆਂ ਦੇ ਮਤਲਬ ਦਾ ਪਤਾ, ਨਾ ਤਾਂ ਕੋਈ ਗੱਲਬਾਤ, ਤੁਸੀਂ ਉਹ ਬਜ਼ੁਰਗ ਕਿਸਾਨ ਜਿਹੜੇ ਆ ਉਹਨਾਂ ਨੂੰ ਉਹ ਕਰਕੇ ਇਸ਼ਾਰੇ ਦੱਸ ਰਹੇ ਹੋ। ਸੋ ਇਹੋ ਜਿਹੀਆਂ ਜਿਹੜੀਆਂ ਜਦੋਂ ਵਿਆਹੀਆਂ ਜਾਂਦੀਆਂ ਨਾ, ਤੇ ਫਿਰ ਇਹ ਵੱਸਦੀਆਂ ਵੀ ਨਹੀਂ। ਇਹੋ ਜਿਹੀਆਂ ਹੀ ਉਹ ਹੁੰਦੀਆਂ ਵੀ ਜਿਹਦਾ ਅਗਲੇ ਦਿਨ ਹੀ ਉਹ ਤਲਾਕ ਤੱਕ ਗੱਲ ਪਹੁੰਚ ਜਾਂਦੀ ਹੈ, ਜਾਂ ਫਿਰ ਹੋਰ ਤਰੀਕੇ ਦੇ ਨਾਲ ਉਹ ਕੰਮ ਜਿਹੜੇ ਉਹ ਸਾਰੇ ਹੁੰਦੇ ਨੇ। ਸੋ ਲਾਂਬੂ ਜਿਹੜਾ ਹੈ ਉਹ ਪਰਿਵਾਰ ਹੀ, ਮਤਲਬ ਕਿ ਇਹ ਸਿੱਖਿਆ ਜਿਹੜੀ ਮੈਂ ਗੱਲ ਕਹਿਣਾ ਹੁੰਦਾ ਨਾ, ਇਹ ਇਕੱਲੀ ਕੁੜੀਆਂ ਦੀ ਗੱਲ ਨਹੀਂ ਹੈ, ਇਹ ਮੁੰਡੇ ਵੀ ਹੋਣ ਜਾਂ ਇਹ ਪਰਿਵਾਰ ਤੋਂ ਹੀ ਸਿੱਖਿਆ ਮਿਲਦੀ ਹੈ। ਇਹ ਬੀਬੀ ਨੇ ਮੈਨੂੰ ਲੱਗਦਾ ਕਿ ਉਹ 2 ਮਿੰਟ ਦੀ ਵੀਡੀਓ ਦੇ ਵਿੱਚ ਆਪਣੇ ਪੋਤੜੇ ਜਿਹੜੇ ਫੋਲ ਦਿੱਤੇ ਆ, ਆਪਣੇ ਦਾਦਕੀਏ ਪੜਦਾਦਕੀਏ ਤੱਕ ਵੀ ਦੱਸ ਦਿੱਤਾ ਵੀ ਅਸੀਂ ਕਿਹੜੇ ਖਾਨਦਾਨ ਦੇ ਵਿੱਚੋਂ ਆਉਂਦੇ ਆ। ਸੋ ਇਹੋ ਜਿਹੇ ਹੋਰ ਬਹੁਤ ਨੇ। ਇਹ ਸਾਰਾ ਨਾ ਇੱਕ ਝੂਠਾ ਰਾਸ਼ਟਰਵਾਦ ਇੱਕ ਜਿਹੜਾ ਦਿਮਾਗਾਂ ਦੇ ਵਿੱਚ ਫਿੱਟ ਕਰ ਦਿੱਤਾ ਗਿਆ, ਉਹਦੇ ਨਤੀਜੇ ਨੇ, ਇੱਕ ਜ਼ਹਿਰ ਭਰ ਦਿੱਤਾ ਗਿਆ। ਹੁਣ ਪਿਛਲਾ 2 ਸਾਲ ਦਾ ਚੱਲਿਆ ਜਿਹੜਾ ਕਿਸਾਨ ਅੰਦੋਲਨ ਸੀ, ਉਹਦੇ ਵਿੱਚ ਤੁਸੀਂ ਇਹਨਾਂ ਸਟੇਟਾਂ ਦੇ, ਚਾਹੇ ਉਹ ਦਿੱਲੀ ਦੇ ਲੋਕ ਹੋਣ, ਚਾਹੇ ਹਰਿਆਣੇ ਦੇ ਵਿੱਚ ਕੁਝ ਲੋਕ ਹੋਣ, ਹਾਲਾਂਕਿ ਹਰਿਆਣਾ ਪੂਰਾ ਨਾਲ ਖੜਿਆ ਹੋਇਆ ਸੀਗਾ, ਪਰ ਕੁਝ ਲੋਕ ਉਹ ਇਹਨਾਂ ਚੋਂ ਵੀ ਸੀਗੇ, ਕੋਈ ਹੋਰ ਸਟੇਟਾਂ ਦੇ ਸੀਗੇ ਜਿਹੜੇ ਇਹਨਾਂ ਨੂੰ ਸਿੱਧੇ ਤੌਰ ਤੇ ਆਤੰਕਵਾਦੀ ਕਹਿ ਰਹੇ ਸੀ। ਹੁਣ ਕੰਗਣਾ ਰਣੌਤ ਹੈ, ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਉਹ ਕੋਈ ਉਹਨੂੰ ਅਕਲ ਨਹੀਂ ਹੈਗੀ, ਉਹ ਪੜ੍ਹੀ ਲਿਖੀ ਨਹੀਂ ਹੈ। ਬਾਲੀਵੁੱਡ ਦੇ ਵਿੱਚ ਉਹ ਫਿਲਮ ਐਕਟਰੈਸ ਹੈ, ਉਹਨੇ ਦੁਨੀਆ ਵੇਖੀ ਹੈ। ਜਿਹੜੇ ਲੋਕਾਂ ਨੇ ਦੁਨੀਆ ਵੇਖੀ ਹੋਵੇ ਉਹਨਾਂ ਦਾ ਨਜ਼ਰੀਆ ਬਦਲ ਜਾਂਦਾ। ਮੈਂ ਅਕਸਰ ਹੀ ਇਹ ਗੱਲ ਕਰਦਾ ਹੁੰਦਾ ਕਿ ਇੱਕ ਵਾਰ ਬੰਦਾ ਦੁਨੀਆ ਘੁੰਮ ਲਵੇ ਨਾ, ਉਹਦਾ ਨਜ਼ਰੀਆ ਬਦਲ ਜੂਗਾ। ਪਰ ਇਹ ਉਹ ਲੋਕ ਨੇ ਜਿਹੜੇ ਖੂਹ ਦੇ ਡੱਡੂ ਨੇ, ਜਿਨ੍ਹਾਂ ਨੂੰ ਜੋ ਸਿਖਾਇਆ ਜਾਂਦਾ ਉਹੀ ਇਹ ਬੋਲਦੇ ਨੇ, ਜੋ ਨੈਸ਼ਨਲ ਮੀਡੀਆ ਦੇ ਉੱਤੇ ਇਹਨਾਂ ਨੂੰ ਦੱਸਿਆ ਜਾਂਦਾ ਇਹ ਉਹਨੂੰ ਫੋਲੋ ਕਰਦੇ ਨੇ। ਸੋ ਇਹ ਭੁੱਲ ਜਾਂਦੇ ਨੇ ਵੀ ਇਹੀ ਸਿੱਖ ਨੇ, ਇਹਨਾਂ ਦੇ ਬਜ਼ੁਰਗ, ਇਹਨਾਂ ਦੇ ਅੱਗੋਂ ਜਿਹੜੇ ਵੱਡ ਵਡੇਰੇ ਸੀ, ਉਹੀ ਗਜਨੀ ਦੇ ਬਾਜ਼ਾਰ ਚੋਂ ਕਿਤੇ ਤੁਹਾਡੀਆਂ ਪਿਛਲੀਆਂ ਜਿਹੜੀਆਂ ਦਾਦੀਆਂ ਪੜਦਾਦੀਆਂ ਦੇ ਪਿਛਲੀਆਂ ਜਨਰੇਸ਼ਨਾਂ ਦੀ ਗੱਲ ਕਰ ਲਈ, ਉਹਨਾਂ ਨੂੰ ਛੁਡਾ ਕੇ ਲਿਆਉਂਦੇ ਰਹੇ ਹੋਣੇ। ਸੋ ਜੇ ਇਹ ਸਿੱਖ ਨਾ ਹੁੰਦੇ ਤਾਂ ਅੱਜ ਕੀ ਹੁੰਦਾ ਭਾਰਤ ਦਾ? ਜੇ ਗੁਰੂ ਤੇਗ ਬਹਾਦਰ ਸਾਹਿਬ ਕੁਰਬਾਨੀ ਨਾ ਦਿੰਦੇ ਤਾਂ ਉਹ ਜਿਹੜਾ ਸ਼ਾਸਕ ਸੀ ਉਸ ਵੇਲੇ ਦਾ, ਉਹ ਕਹਿੰਦਾ ਵੀ 1.25 ਮਣ ਜੰਜੂ ਲਾਹ ਕੇ ਮੈਂ ਫਿਰ ਰੋਟੀ ਖਾਣੀ ਹੈ। ਇੱਕ ਟਾਈਮ ਤੇ 1.25 ਮਣ ਜੰਜੂ ਲਾਹ ਕੇ, ਧਾਗੇ ਦਾ ਕਿੰਨਾ ਕੁ ਭਾਰ ਹੁੰਦਾ ਜੰਜੂ ਦਾ, ਉਹ ਕਹਿੰਦਾ 1.25 ਮਣ ਜਦੋਂ ਹੋ ਜਾਏਗਾ ਤੋਲ ਕੇ ਤੇ ਮੈਂ ਫਿਰ ਰੋਟੀ ਖਾਣੀ ਹੈ। ਇੰਨੇ ਲੋਕਾਂ ਨੂੰ ਕਨਵਰਟ ਕਰ ਰਿਹਾ ਸੀ ਉਹ ਮੁਸਲਮਾਨ ਬਣਾਉਣ ਦੇ ਵਿੱਚ। ਤੇ ਜਦੋਂ ਕਸ਼ਮੀਰੀ ਪੰਡਤ ਆਏ ਗੁਰੂ ਸਾਹਿਬ ਦੇ ਕੋਲ ਤੇ ਕਹਿੰਦੇ ਆਓ ਚਲੀਏ, ਗੁਰੂ ਸਾਹਿਬ ਨੇ ਜਾ ਕੇ ਉਹਨਾਂ ਦੇ ਅੱਗੇ ਸ਼ਰਤ ਰੱਖ ਦਿੱਤੀ ਵੀ ਜੇ ਤੁਸੀਂ ਮੈਨੂੰ ਮੁਸਲਮਾਨ ਬਣਾ ਲਓ ਤਾਂ ਇਹ ਸਾਰੇ ਬਣ ਜਾਣਗੇ, ਜੇ ਮੈਂ ਨਾ ਬਣਿਆ ਤੇ ਫਿਰ ਤੁਹਾਨੂੰ ਸਾਰਿਆਂ ਨੂੰ ਛੱਡਣਾ ਪਊਗਾ। ਗੁਰੂ ਸਾਹਿਬ ਨੇ ਆਪਣੀ ਕੁਰਬਾਨੀ ਦੇ ਦਿੱਤੀ। ਇਹ ਅਕਿਰਤ ਘਣ ਲੋਕ ਨੇ ਜਿਨ੍ਹਾਂ ਨੇ ਉਸ ਵੇਲੇ ਦੀਆਂ ਕੁਰਬਾਨੀਆਂ ਵੀ ਰੋਲ ਦਿੱਤੀਆਂ। ਉਸ ਤੋਂ ਪਹਿਲਾਂ ਜਿਹੜਾ ਮੁਗਲਾਂ ਦੇ ਸਮੇਂ ਜੋ ਜਿਵੇਂ ਔਰਤਾਂ ਨੂੰ ਬਚਾਇਆ ਜਾਂਦਾ ਸੀ, ਉਹ ਵੀ ਸਾਰਾ ਜਿਹੜਾ ਰੋਲ ਕੇ ਰੱਖ ਦਿੱਤਾ, ਹੈਨਾ। ਸੋ ਇਹ ਕਦੇ ਵੀ ਮਤਲਬ ਕਿ ਕਿਸੇ ਦੇ ਸੱਕੇ ਨਹੀਂ ਹੋ ਸਕਦੇ ਇਹੋ ਜਿਹੇ ਲੋਕ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਆਹ ਜਿਹੜੇ ਲੋਕ ਜ਼ਹਿਰ ਫੈਲਾਉਂਦੇ ਨੇ, ਅੱਤਵਾਦੀ ਕਹਿੰਦੇ ਨੇ। ਜਦੋਂ ਕਿਤੇ ਗੁਰਦੁਆਰਿਆਂ ਦੇ ਵਿੱਚ, ਜਦੋਂ ਆਹ ਹੁਣ ਵਿਦੇਸ਼ਾਂ ਦੀ ਮੈਂ ਜਦੋਂ ਗੱਲ ਕਰਦਾ ਨਾ, ਵਿਦੇਸ਼ਾਂ ਦੇ ਵਿੱਚ ਹੁਣ ਇੱਥੇ ਮੈਂ ਬਹੁਤ ਦੇਖਦਾ ਵੀ ਗੁਜਰਾਤ ਦੇ ਵਿੱਚੋਂ ਵੀ ਸਟੂਡੈਂਟ ਆਉਂਦੇ ਨੇ, ਮਹਾਰਾਸ਼ਟਰ ਦੇ ਵੀ ਆਉਂਦੇ ਨੇ, ਕੇਰਲਾ ਦੇ ਵੀ ਆਉਂਦੇ ਨੇ। ਉਹ ਇੱਥੇ ਕਈ ਵਾਰੀ ਉਹਨਾਂ ਨੂੰ ਵੀ ਗੁਰਦੁਆਰਿਆਂ ਦਾ ਸਹਾਰਾ ਬਣਨਾ ਪੈਂਦਾ। ਸੋ ਫੇਰ ਉਹ ਦੇਖਦੇ ਨੇ ਵੀ ਨਹੀਂ ਯਾਰ, ਸਾਨੂੰ ਤਾਂ ਗਲਤ ਸਿਖਾਇਆ ਗਿਆ। ਮੈਂ ਉਹੀ ਕਹਿੰਦਾ ਵੀ ਬਾਹਰ ਆਓ, ਨਿਕਲੋ ਬਾਹਰ, ਬਾਹਰ ਆ ਕੇ ਦੇਖੋ ਬਣਦਾ ਕੀ ਪਿਆ ਅਸਲ ਦੇ ਵਿੱਚ, ਕੌਣ ਲੋਕ ਕੀ ਨੇ, ਕੌਣ ਕੀ ਨੇ, ਇਹ ਤੁਹਾਨੂੰ ਦੁਨੀਆ ਜਦੋਂ ਵੇਖੋਗੇ ਨਾ ਪਤਾ ਲੱਗਦਾ। ਇੱਥੇ ਤਾਂ ਸਿੱਖਾਂ ਦੇ ਗੁਰਦੁਆਰਿਆਂ ਦੀ ਜਿਹੜੀ ਸਿਫਤ ਹੈ ਉਹ ਗੋਰੇ ਕਰ ਰਹੇ ਨੇ, ਬ੍ਰਿਟਿਸ਼ ਗੋਰੇ ਕਰ ਰਹੇ। ਮੈਂ ਬਹੁਤ ਵਾਰ ਨਾ ਜਦੋਂ ਕੋਈ ਸਿੱਖੀ ਦੀ ਰਿਲੇਟਡ ਕੋਈ ਪੋਸਟ ਪਾਉਂਦਾ ਹੈ, ਟਿਕਟੋਕ ਦੇ ਉੱਤੇ ਕੋਈ ਵੀਡੀਓ ਪਾਉਂਦਾ, ਤੇ ਮੈਂ ਉਹਦੇ ਥੱਲੇ ਕਮੈਂਟ ਜ਼ਰੂਰ ਪੜ੍ਹਦਾ ਹੁੰਦਾ ਵੀ ਲੋਕਾਂ ਦੇ ਕੀ ਵਿਚਾਰ ਨੇ, ਕਿਉਂਕਿ ਫਿਰ ਪਤਾ ਲੱਗਦਾ ਦੁਨੀਆ ਤੁਹਾਡੇ ਬਾਰੇ ਕੀ ਸੋਚਦੀ ਹੈ। ਸੋ ਮੈਂ ਬਹੁਤ ਵਾਰ ਇਹ ਦੇਖਿਆ ਵੀ ਜਿਹੜੇ ਸਿੱਖਾਂ ਦੇ ਸਬੰਧ ਦੇ ਵਿੱਚ ਜਿਹੜੀਆਂ ਵੀਡੀਓ ਪਾਈਆਂ ਜਾਂਦੀਆਂ, ਉਹਦੇ ਥੱਲੇ ਕਮੈਂਟ ਬੜੇ ਪੋਜ਼ਿਟਿਵ ਆਉਂਦੇ ਨੇ। ਲੋਕ ਇੰਨਾ ਸੋਹਣਾ ਜਿਹੜਾ ਹੈਗਾ ਉਹ ਮਤਲਬ ਕਿ ਆਪਣਾ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਰੱਖਦੇ ਨੇ ਕਿ ਇਹ ਸਭ ਤੋਂ ਜ਼ਿਆਦਾ ਜਿਹੜੀ ਹੈ ਮਤਲਬ ਕਿ ਦਿਆਲੂ ਕੌਮ ਹੈ, ਦੂਜਿਆਂ ਦੀ ਮਦਦ ਕਰਨ ਵਾਲੇ ਨੇ, ਇਹਨਾਂ ਤੋਂ ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਮਤਲਬ ਵੈਸਟ ਜਿਹੜਾ ਪੂਰਾ ਗੋਰੇ ਜਿਨ੍ਹਾਂ ਦੇ ਨਾਲ ਕਦੇ ਸਿੱਖ ਰਹੇ ਨਹੀਂ, ਮਤਲਬ ਪੁਰਾਣਾ ਨਾਤਾ ਨਹੀਂ ਹੈਗਾ ਵੈਸਟ ਦੇ ਨਾਲ ਸਿੱਖਾਂ ਦਾ। ਉਹ 150 ਸਾਲ ਦਾ ਨਾ ਜਦੋਂ ਇੰਗਲੈਂਡ ਦੇ ਵਿੱਚ ਆਏ ਜਾਂ ਫਿਰ ਹੋਰਨਾਂ ਮੁਲਕਾਂ 'ਚ ਗਏ, ਉਸ ਤੋਂ ਪਹਿਲਾਂ ਤੇ ਭਾਰਤ ਦੇ ਵਿੱਚ ਬਹੁ ਗਿਣਤੀ ਦੇ ਨਾਲ ਹੀ ਆਪਾਂ ਰਹੇ ਹਾਂ ਨਾ। ਸੋ ਬਹੁ ਗਿਣਤੀ ਨੇ ਸਾਡਾ ਕੀ ਮੁੱਲ ਪਾਇਆ ਤੇ ਵੈਸਟ ਵਾਲੇ ਕੀ ਮੁੱਲ ਪਾ ਰਹੇ ਨੇ।
ਵੈਸਟ ਦੇ ਵਿੱਚ ਕੋਈ ਕਿਸੇ ਬ੍ਰਿਟਿਸ਼ ਕੋਲੋਂ, ਇੰਗਲੈਂਡ ਦੀ ਜਦੋਂ ਮੈਂ ਗੱਲ ਕਰਦਾ ਜਾਂ ਅਮਰੀਕਾ ਦੀ, ਕੈਨੇਡਾ ਦੀ ਗੱਲ ਕਰਦਾ, ਕਿਸੇ ਗੋਰੇ ਦੇ ਮੂੰਹੋਂ ਤੁਸੀਂ ਇਹ ਗੱਲ ਨਹੀਂ ਸੁਣੋਗੇ ਕਦੇ ਵੀ ਕਿ ਇਹ ਸਾਡੇ ਲਈ ਪ੍ਰੋਬਲਮ ਹੈ, ਜਿਹੜੀ ਸਿੱਖ ਕੌਮ ਹੈਗੀ ਹੈ, ਇਹ ਨਹੀਂ ਹੋਣਾ ਚਾਹੀਦਾ, ਸਾਨੂੰ ਇਹਨਾਂ ਦੇ ਗੁਰਦੁਆਰੇ ਨਹੀਂ ਪਸੰਦ, ਕਦੇ ਨਹੀਂ ਸੁਣੋਗੇ। ਹਾਲਾਂਕਿ ਵੈਸਟ ਜਿਹੜਾ ਉਹ ਮੁਸਲਮਾਨ ਭਾਈਚਾਰੇ ਦੇ ਬਹੁਤ ਖਿਲਾਫ ਹੈ, ਮੁਸਲਮਾਨ ਭਾਈਚਾਰੇ ਦੇ ਬਹੁਤ ਖਿਲਾਫ ਨੇ। ਮੈਂ ਇਹਦੇ ਵਿੱਚ ਇਹ ਨਹੀਂ ਕਹਿੰਦਾ ਵੀ ਇਹ ਗਲਤ ਹੈ ਜਾਂ ਸਹੀ ਹੈ, ਹਰ ਧਰਮ ਸਾਨੂੰ ਜਿਹੜਾ ਉਹ ਸਤਿਕਾਰਯੋਗ ਹੈ ਸਾਡੇ ਲਈ, ਪਰ ਵੈਸਟ ਦੇ ਵਿੱਚ ਜੋ ਮੈਂ ਨੋਟ ਕਰਦਾ ਉਹ ਮੁਸਲਮਾਨ ਧਰਮ ਦੇ ਬਹੁਤ ਖਿਲਾਫ ਚੱਲਦੇ ਨੇ। ਕਈ ਵਾਰ ਉਹਨਾਂ ਦੇ ਕਮੈਂਟਸ ਮੈਂ ਦੇਖਦਾ ਹੁੰਦਾ, ਉਹ ਕਹਿੰਦੇ ਕਿ ਇਹ ਇਸਲਾਮਿਕ ਕੰਟਰੀ ਬਣਦਾ ਜਾ ਰਿਹਾ, ਇਹ ਇਸ ਤਰ੍ਹਾਂ ਹੋ ਰਿਹਾ, ਸਾਨੂੰ ਨਹੀਂ ਇਦਾਂ ਚਾਹੀਦਾ। ਮੈਂ ਬਹੁਤ ਸਾਰੀਆਂ ਵੀਡੀਓਜ਼ ਦੇਖਦਾ, ਪਰ ਕਦੀ ਸਿੱਖਾਂ ਦੇ ਵਿਰੁੱਧ ਵੀਡੀਓ ਨਹੀਂ ਆਉਂਦੀ, ਕਦੀ ਕੋਈ ਗੋਰਾ ਨਹੀਂ ਇਹ ਗੱਲ ਕਹਿੰਦਾ। ਇੱਕ ਵਾਰੀ ਦੀ ਗੱਲ ਤੁਹਾਨੂੰ ਮੈਂ ਯਾਦ ਕਰਾਉਣਾ, ਅੱਜ 6 ਕੁ ਮਹੀਨੇ ਹੋਏ ਆ, ਇੱਕ ਗੋਰੇ ਨੇ ਨਾ, ਇਹ ਮੈਨੂੰ ਲੱਗਦਾ ਜੇ ਮੈਂ ਗਲਤ ਨਾ ਹੋਵਾਂ ਤੇ ਕੈਨੇਡਾ ਦੀ ਉਹ ਵੀਡੀਓ ਸੀ, ਕਿਸੇ ਫੋਟੋ ਸੀਗੀ, ਕਿਸੇ ਗੋਰੇ ਨੇ ਉਹ ਫੋਟੋ ਪਾਈ ਟਵਿੱਟਰ ਦੇ ਉੱਤੇ, ਹੁਣ ਤਾਂ ਐਕਸ ਬਣ ਗਿਆ ਟਵਿੱਟਰ। ਅੱਛਾ, ਉਹ ਗੋਰੇ ਨੇ ਫੋਟੋ ਪਾਈ, ਇੱਕ ਬੱਚਾ ਸਿੱਖ, ਉਹਨੇ ਸਿਰ ਤੇ ਰੁਮਾਲ ਬੰਨਿਆ ਹੋਇਆ ਤੇ ਉਹ ਗੋਰੇ ਦੇ ਘਰ ਦੇ ਅੱਗੇ ਜਿਹੜੀ ਡਰਾਈਵ ਤੇ ਇੱਕ ਮਹਿੰਗੀ ਕਾਰ ਖੜੀ ਹੈ, ਉਹਨੂੰ ਰੋਜ਼ ਆ ਕੇ ਦੇਖਦਾ, ਉਹਨੂੰ ਰੋਜ਼ ਆ ਕੇ ਉਹ ਦੇਖਦਾ, ਤੇ ਉਹ ਗੋਰਾ ਆਪਣੀ ਖਿੜਕੀ ਚੋਂ ਜਾਂ ਸੀਸੀਟੀਵੀ ਚੋਂ ਦੇਖਦਾ ਹੋਣਾ ਵੀ ਉਹ ਬੱਚਾ ਰੋਜ਼ ਆਉਂਦਾ, ਸਿੱਖ ਬੱਚਾ ਮੇਰੀ ਕਾਰ ਨੂੰ ਵੇਖਦਾ। ਉਹਨੇ ਉਹ ਫੋਟੋ ਖਿੱਚ ਲਈ, ਸ਼ਾਇਦ ਸੀਸੀਟੀਵੀ ਚੋਂ ਖਿੱਚੀ ਹੋਵੇ, ਉਹਨੇ ਪਾ ਦਿੱਤੀ ਟਵਿੱਟਰ ਦੇ ਉੱਤੇ, ਉਹਦੇ ਉੱਤੇ ਲਿਖ ਦਿੱਤਾ ਵੀ ਆਹ ਦੇਖੋ ਇੱਕ ਇਹ ਛੋਟਾ ਜਿਹਾ ਜਿਹੜਾ ਬੱਚਾ ਹੈਗਾ, ਇਹ ਰੋਜ਼ ਮੇਰੀ ਕਾਰ ਦੇਖਣ ਆਉਂਦਾ। ਇਹ ਉਸ ਗੋਰੇ ਦੇ ਵਿਚਾਰ ਸੀ। ਤੇ ਜਿਹੜੇ ਉਸ ਟਵਿੱਟਰ ਦੇ ਉੱਤੇ, ਉਸ ਟਵੀਟ ਦੇ ਉੱਤੇ ਸਾਡੇ ਵਾਲਿਆਂ ਦੇ ਵਿਚਾਰ ਆਏ, ਯਾਨੀ ਕਿ ਸਾਡੀ ਜਿਹੜੀ ਬਹੁ ਗਿਣਤੀ ਹੈਗੀ ਆ ਭਾਰਤੀ, ਉਹਨਾਂ ਦੇ ਜਿਹੜੇ ਵਿਚਾਰ ਆਏ, ਉਹਦੇ ਵਿੱਚ ਉਹਨਾਂ ਨੇ ਲਿਖਿਆ ਵੀ ਇਹ ਜਿਹੜਾ ਹੈਗਾ ਇੱਕ ਵੱਡਾ ਹੋ ਕੇ ਜਿਹੜਾ ਅੱਤਵਾਦੀ ਬਣੇਗਾ। ਇੱਕ ਲਿਖਦਾ ਵੀ ਇਹ ਦੇਖਦਾ ਵੀ ਕਾਰ ਕਿਵੇਂ ਚੋਰੀ ਹੋਣੀ ਹੈ, ਇੱਕ ਇਹ ਲਿਖਦਾ ਵੀ ਇਹ ਖਾਲਿਸਤਾਨੀ ਅੱਤਵਾਦੀ ਹੈ। ਹੁਣ ਛੋਟੇ ਬੱਚੇ ਦੇ ਉੱਤੇ ਕਮੈਂਟ ਸਾਡੇ ਵਾਲਿਆਂ ਦੇ ਵੇਖ ਲਓ ਤੇ ਉਧਰੋਂ ਤੁਸੀਂ ਗੋਰਿਆਂ ਦੇ ਵੇਖ ਲਓ। ਇਹ ਉਹੀ ਨਸਲ ਹੈ ਜਿਹੜੀ ਬੀਬੀ ਸੈਂਟਰ ਵਾਲੀਆਂ ਉਂਗਲਾਂ ਚੁੱਕ ਚੁੱਕ ਕੇ ਦਿਖਾਉਂਦੀ ਸੀ, ਇਹ ਉਹੀ ਬੀਬੀ ਹੈ। ਤੇ ਜਦੋਂ ਕਿਤੇ ਇਹੋ ਜਿਹੀ ਅਣਹੋਣੀ ਵਾਪਰ ਜਾਂਦੀ ਹੈ, ਜਦੋਂ ਦਿੱਲੀ ਦੇ ਵਿੱਚ ਉਹ ਇੱਕ ਲੜਕੀ ਦੇ ਨਾਲ ਜਦੋਂ ਹੁੰਦਾ, ਤੇ ਉਦੋਂ ਫਿਰ ਇਹ ਦੇਖਦੇ ਨੇ ਕਿ ਭਾਈ ਹਾਂ ਹੁਣ ਕੀ ਹੋ ਗਿਆ। ਮਤਲਬ ਕਿ ਇਹ ਕਿਤੇ ਨਾ ਕਿਤੇ ਘਟੀਆ ਜਿਹੜੀ ਮਾਨਸਿਕਤਾ ਹੈ ਨਾ, ਉਹ ਮੀਡੀਆ ਨੇ ਜਾਂ ਫਿਰ ਝੂਠੇ ਰਾਸ਼ਟਰਵਾਦ ਨੇ ਪੈਦਾ ਕਰ ਦਿੱਤੀ ਹੈ ਕਿ ਅਸੀਂ ਉਹ ਅਸੀਂ ਹਾਂ, ਅਸੀਂ ਦੂਜਿਆਂ ਨੂੰ ਵੇਖ ਨਹੀਂ ਸਿਖਾਉਂਦੇ, ਅਸੀਂ ਕਿਸੇ ਨੂੰ ਵੇਖ ਨਹੀਂ ਸਿਖਾਉਂਦੇ। ਹੁਣ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ, 700 ਬੰਦਾ ਮਰ ਗਿਆ ਉਦੋਂ ਕਿਸਾਨਾਂ ਦਾ, ਹੈ ਉਹ ਮਤਲਬ ਕਿ ਉਹ ਅੱਤਵਾਦੀ ਸੀ ਜਿਹੜੇ ਆਪਣੇ ਹੀ ਬੰਦੇ ਮਾਰੀ ਗਏ? ਲੰਗਰ ਜਿਹੜੇ ਉੱਥੇ ਚੱਲਦੇ ਰਹੇ, ਅੱਤਵਾਦੀ ਲੰਗਰ ਲਾਉਂਦੇ ਹੁੰਦੇ ਨੇ? ਸੋ ਤੁਸੀਂ ਇਹਨਾਂ ਨੂੰ ਤੇ ਅੱਤਵਾਦੀ ਕਹੀ ਜਾਂਦੇ ਹੋ, ਤੇ ਜਿਹੜੇ ਤੁਹਾਡੀ ਪਾਰਲੀਮੈਂਟ ਦੇ ਵਿੱਚ ਅੱਤਵਾਦੀ ਬੈਠੇ ਹੋਏ ਆ, ਉਹਨਾਂ ਦੇ ਬਾਰੇ ਤੁਹਾਡਾ ਕੋਈ ਵੀ ਵਿਚਾਰ ਨਹੀਂ ਆਉਂਦਾ। ਸੋ ਕਿਤੇ ਨਾ ਕਿਤੇ ਇਹ ਬਹੁਤ ਮਤਲਬ ਕਿ ਮਾੜਾ ਸਮਾਂ ਜਿਹੜਾ ਆਉਂਦਾ ਜਾ ਰਿਹਾ। ਇਹ ਜਿਹੜੀ ਜਨਰੇਸ਼ਨ ਜੀ ਆ ਜਿਹੜੀ ਹੈਗੀ ਆ ਨਾ, ਜਿਹੜੀ ਐਕਸਟ੍ਰੀਮ ਹੁੰਦੀ ਜਾ ਰਹੀ ਆ, ਜਿਹੜੀ ਕਿਸੇ ਨੂੰ ਦੇਖਣਾ ਨਹੀਂ ਸਿਖਾਉਂਦੀ, ਉਹ ਕਿੰਨੀਆਂ ਗੰਦੀਆਂ ਗਾਲਾਂ ਉਹ ਬੀਬੀ ਜਿਹੜੀ ਕੱਢ ਰਹੀ ਹੈ। ਸੋ ਇਹ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਲੋਕਾਂ ਨੂੰ, ਇਹ ਕਰ ਕੀ ਰਹੇ ਨੇ ਇਹ ਸਾਰਾ। ਇਹ ਤੁਸੀਂ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਨਰੇਸ਼ਨ ਹੈ ਨਾ ਜਿਹੜੀ, ਇਹ ਆਉਣ ਵਾਲੇ ਸਮੇਂ ਦੇ ਵਿੱਚ ਕੀ ਕਰਦੀ, ਇਹ ਮੈਨੂੰ ਲੱਗਦਾ ਪਹਿਲੀਆਂ ਨਾਲੋਂ ਵੀ ਜ਼ਿਆਦਾ ਐਕਸਟਰੀਮ ਹੋਏਗੀ। ਇਹ ਕਿਸੇ ਨੂੰ ਵੇਖ ਨਹੀਂ ਸਿਖਾਉਣਗੇ, ਇਹ ਕਿਸੇ ਵੀ ਦੂਜੇ ਧਰਮ ਨੂੰ ਦੇਖ ਨਹੀਂ ਸਿਖਾਉਣਗੇ। ਇਹਨਾਂ ਦੇ ਲਈ ਉਹ ਬੰਦਾ ਬੇਗਾਨਾ ਹੀ ਹੋਊਗਾ ਤੇ ਉਹਨੂੰ ਮਾੜੀ ਅੱਖ ਦੇ ਨਾਲ ਹੀ ਇਹ ਵੇਖਿਆ ਕਰਨਗੇ। ਸੋ ਇਹ ਇੱਕ ਨਸਲ ਵੀ ਤਿਆਰ ਜਿਹੜੀ ਆ ਹੋ ਰਹੀ ਹੈ।
ਜੀ ਜੀ ਦਲਜੀਤ ਸਿੰਘ ਜੀ, ਤੁਸੀਂ ਕਹਿ ਲਓ ਕਾਫੀ ਗਹਿਰਾਈ ਦੇ ਨਾਲ ਸਾਰੇ ਕਹਿ ਲਓ ਕਿ ਮਸਲੇ ਉੱਤੇ ਆਪਣੇ ਵਿਚਾਰ ਦਿੱਤੇ ਨੇ। ਦੁਬਾਰਾ ਕੋਈ ਹੋਰ ਵੱਡੀ ਅਪਡੇਟ ਆਏਗੀ, ਤੁਹਾਡਾ ਰੁਖ ਕਰਾਂਗੇ। ਉਮੀਦ ਕਰਦੇ ਹਾਂ ਤੁਸੀਂ ਇਸੇ ਤਰੀਕੇ ਨਾਲ ਸਾਡੇ ਕਹਿ ਲਓ ਕਿ ਸਵਾਲਾਂ ਦਾ ਜਵਾਬ ਦਿੰਦੇ ਰਹੋਗੇ।
ਬਹੁਤ ਧੰਨਵਾਦ ਜੀ, thank you ਤੁਹਾਡਾ, ਤੇ ਤੁਸੀਂ ਸਮਾਂ ਦਿੱਤਾ ਹੈ ਤੁਹਾਡੇ ਦਰਸ਼ਕਾਂ ਦੇ ਰੂਬਰੂ ਹੋਣ ਦਾ, ਬਹੁਤ ਧੰਨਵਾਦ।
ਤੇ ਹੁਣ ਪ੍ਰਾਈਡ punjab TV ਦੇਖ ਦੋਸਤੋ ਨਵਾਂ ਇਜਾਜ਼ਤ, ਧੰਨਵਾਦ।